ਰੂਪ ਨ ਰੇਖ ਨ ਰੰਗ ਕਿਛ, ਨੰਨਾ ਦੋਨੋਂ ਪਾਸੇ ਲੱਗੇਗਾ ਜੀ, ਨਾ ਰੂਪ ਹੈ ਨਾ ਰੇਖ ਹੈ। ਡੇਲੀ ਦੀਪਕ ਕਹਿ ਸਕਦੇ ਹਾਂ, ਜਿਵੇਂ ਆਪਾਂ ਘਰ ਦੀ ਦੇਹਲੀ ਵਿੱਚ ਲਾਈਟ ਰੱਖੀਏ, ਐਮਰਜੈਂਸੀ ਲਾਈਟ ਰੱਖੀਏ ਜਾਂ ਕੈਂਡਲਸ ਰੱਖੀਏ, ਦੀਵਾ ਬਾਲ ਦਈਏ, ਉਹ ਦੋਨੋਂ ਪਾਸੇ ਚਾਨਣ ਹੁੰਦਾ ਹੈ। ਸੇਮ ਐਸੇ ਤਰ੍ਹਾਂ ਜੋ ਨੰਨਾ ਹੈ ਦੋਨੋਂ ਪਾਸੇ ਲੱਗੇਗਾ। ਉਸ ਪ੍ਰਭੂ ਦਾ ਰੇਖ, ਚਿੱਤਰ, ਫਿੰਗਰ ਪ੍ਰਿੰਟਸ ਕੁਝ ਨਹੀਂ ਹੈ, ਨਾ ਰੂਪ ਹੈ ਨਾ ਕੋਈ ਉਸ ਦੇ ਰੂਪ ਰੰਗ ਨੂੰ ਜੇ ਕੋਈ ਚਾਹਵੇ ਵੀ ਉਹਦਾ ਦਾ ਇੱਦਾਂ ਦਾ ਰੰਗ ਹੈ, ਕੋਈ ਬਿਆਨ ਕਰ ਸਕਦਾ, ਕੋਈ ਬਿਆਨ ਵੀ ਨਹੀਂ ਕਰ ਸਕਦਾ, ਕਿਉਂਕਿ ਰੱਬ ਨਾ ਤੇ ਨੀਲਾ ਹੈ, ਰੱਬ ਨਾ ਪੀਲਾ ਹੈ, ਨਾ ਕਾਲਾ ਹੈ। ਹਾਂ, ਵੇਖੋ ਜੋ ਸੰਸਾਰ ਵਿੱਚ ਜਿੰਨੇ ਵੀ ਆਪਾਂ ਰੂਪ ਵੇਖਦੇ ਹਾਂ, ਸਭ ਰੂਪ ਹੈ ਪਰਮਾਤਮਾ ਦੇ ਨੇ, ਪਰ ਉਹ ਫੇਰ ਵੀ ਭਾਈ ਇਹਨਾਂ ਤੋਂ ਰਹਿਤ ਹੈ। ਤੇ ਇਹ ਜਿਹੜਾ ਤੱਤੇ ਨੂੰ ਸਿਹਾਰੀ, ਪੈਰ ਵਿੱਚ ਰਾਰਾ, ਹਾਹੇ ਨੂੰ ਔਂਕੜ, ਇਹ ਲਘੂ ਮਾਤਰਾ ਲੱਗੀ, ਇਹਨੂੰ ਬੋਲਣਾ ਹੈ ਜੀ। ਇਹ ਤਿੰਨ ਗੁਣ ਮੰਨੇ ਜਾਂਦੇ ਨੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਇਹ ਤਿੰਨੇ ਗੁਣਾਂ ਤੋਂ ਜੋ ਪਰਮਾਤਮਾ ਹੈ ਉਹ ਨਿਰਲੇਪ ਹੈ। ਕੋਈ ਕਿਸੇ ਤਰ੍ਹਾਂ ਦੀ ਮੂਰਤੀ ਬਣਾਉਂਦਾ ਮੁਬਾਰਕ ਹੈ, ਬਣਾ ਸਕਦਾ ਹੈ, ਪਰ ਇਹ ਵੀ ਸੱਚ ਕਰਕੇ ਜਾਣਿਓ, ਰੱਬ ਦੀ ਨਹੀਂ ਬਣ ਸਕਦੀ ਜੀ। ਮੂਰਤੀ 'ਚ ਬੰਦੇ ਦਾ ਰੂਪ ਵੀ ਬਣਾਇਆ ਜਾਂਦਾ ਹੈ, ਰੰਗ ਵੀ ਬਣਾਇਆ ਜਾਂਦਾ ਹੈ, ਹਾਈਟ ਵੀ ਬਣਾਈ ਜਾਂਦੀ ਹੈ। ਰੱਬ ਤੇ ਇਹਨਾਂ ਤਿੰਨੇ ਚੀਜ਼ਾਂ ਵਿੱਚ ਨਹੀਂ, ਵੱਖਰਾ ਹੈ। ਸਾਰਾ ਸੰਸਾਰ ਇਸ ਮਾਇਆ ਦੇ ਤਿੰਨ ਪ੍ਰਭਾਵ 'ਚ ਜਿਉਂਦਾ ਹੈ। ਰਜੋਗੁਣ, ਸਮਾਜ 'ਚ ਮੇਰੀ ਮਰਜ਼ੀ ਅਨੁਸਾਰ ਹੋਵੇ ਸਭ ਕੁਝ। ਇੱਕ ਹੁੰਦੀ ਹੈ ਤਾਮਸਿਕ ਬਿਰਤੀ, ਜੀਵਨ ਵਿੱਚ ਬੜੀ ਅਗਿਆਨਤਾ ਹੈ, ਪਤਾ ਹੀ ਨਹੀਂ ਮੈਂ ਇੱਥੇ ਕਰਨ ਕੀ ਆਇਆ ਹੋਇਆ। ਬਸ ਉਹਨਾਂ ਦਾ ਜੀਵਨ ਇੰਨਾ ਕੁ ਹੁੰਦਾ ਵੀ ਖਾਧਾ ਪੀਤਾ, ਬਸ ਰੈਸਟ ਕਰ ਲਈ। ਇਹਨਾਂ ਵਿੱਚ ਪੜ੍ਹੇ ਲਿਖੇ ਵੀ ਆ ਜਾਂਦੇ ਨੇ ਜੀ, ਅਨਪੜ੍ਹ ਵੀ ਆ ਜਾਂਦੇ ਨੇ। ਅੱਗੇ ਸਤੋ ਹੈ ਜੀ, ਸਤੋ ਗੁਣ। ਕੁਝ ਕੁ ਐਸੇ ਧਾਰਮਿਕ ਲੋਕ ਹੁੰਦੇ ਨੇ, ਉਹਨਾਂ ਦੇ ਮਨ ਵਿੱਚ ਇਹ ਚੱਕਰ ਚੱਲਦਾ ਰਹਿੰਦਾ, ਮੈਂ ਚੰਗਾ ਚੰਗਾ, ਮੈਂ ਚੰਗਾ ਗਿਣਿਆ ਜਾਵਾਂ, ਲੋਕ ਮੈਨੂੰ ਚੰਗਾ ਕਹਿਣ, ਤੇ ਲੋਕ ਉਹਨਾਂ ਨੂੰ ਚੰਗਾ ਕਹਿੰਦੇ ਵੀ ਨੇ। ਇਹ ਜਿਹੜੇ ਮਾਇਆ ਦੇ ਆਪ ਜੀ ਨੇ ਤਿੰਨ ਪ੍ਰਭਾਵ ਸਰਵਣ ਕੀਤੇ ਨੇ, ਦੁਨੀਆ ਵਿੱਚ ਕੋਈ ਵੀ ਇਨਸਾਨ ਹੈ, ਇੱਕ ਨਾ ਇੱਕ ਤੇ ਹੈਵੀ ਹੋਇਆ ਰਹਿੰਦਾ ਇਹਨਾਂ ਵਿੱਚੋਂ ਜੀ। ਪਰ ਜਿਹੜਾ ਰੱਬ ਹੈ ਇਹਨਾਂ ਤਿੰਨਾਂ ਤੋਂ ਉੱਪਰ ਹੈ। ਤਿਸੈ ਬੁਝਾਏ ਨਾਨਕਾ। ਆਪਾਂ ਕਿਸੇ ਨੂੰ ਗੱਲ ਪਾਈਏ ਬੁਝਾਰਤ, ਆਪਾਂ ਸਾਰੇ ਸੋਚਣ ਲੱਗ ਜਾਂਦੇ ਆ। ਘਰ ਵਿੱਚ ਪੰਜ ਆਪਾਂ ਮੈਂਬਰ ਬੈਠੇ ਆ, ਇੱਕ ਨੇ ਬੁਝਾਰਤ ਪਾਈ, ਚਾਰ ਸੋਚਦੇ ਆ ਵੀ ਕੀ ਮਤਲਬ ਹੈ, ਫਿਰ ਉਹ ਜਵਾਬ ਦਿੰਦੇ ਨੇ ਥੋੜ੍ਹੇ ਸਮੇਂ ਬਾਅਦ, ਉਹਨਾਂ ਨੂੰ ਪਤਾ ਚੱਲ ਜਾਂਦਾ। ਹੇ ਨਾਨਕ, ਉਸ ਨੂੰ ਆਪਣੇ ਬਾਰੇ ਸਮਝ ਦਿੰਦਾ, ਬੁਝਾਉਂਦਾ ਹੈ, ਜਿਸ ਹੋਵੈ ਸੋ ਪ੍ਰਸੰਨ। ਹੁਣ ਜਿਹੜੇ ਸੰਗਤ ਕਰਦੇ ਨੇ, ਸੰਗਤ ਵਿੱਚ ਇਹ ਬਚਨ ਸਰਵਣ ਕਰਦੇ ਹਾਂ ਆਪਾਂ, ਵਿਆਖਿਆ ਸਰਵਣ ਕਰਦੇ ਹਾਂ, ਉਹਨਾਂ 'ਤੇ ਵੀ ਕਿਰਪਾ ਹੁੰਦੀ ਹੈ।
ਜਿਸ ਤੇ ਅਕਾਲ ਪੁਰਖ ਵਾਹਿਗੁਰੂ ਜੀ ਖੁਸ਼ ਹੋ ਜਾਂਦੇ ਨੇ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਇਹ ਸਮਝ ਆ ਜਾਂਦੀ ਹੈ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਇਹ ਸਭ ਰੂਪ ਸਮਝਾ ਦਿੱਤਾ ਜੀ। ਅਸ਼ਟਪਦੀ। ਅਵਿਨਾਸੀ ਪ੍ਰਭ ਮਨ ਮਹਿ ਰਾਖ। ਹੁਣ ਜਿਹਦਾ ਰੂਪ ਰੰਗ ਰੇਖ ਕੁਝ ਵੀ ਨਹੀਂ ਹੈ, ਉਹ ਤੇ ਸਦਾ ਲਈ ਹੋਏਗਾ ਨਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਜਿਹਦਾ ਰੂਪ ਵੀ ਹੋਏਗਾ, ਰੇਖ ਹੋਏਗਾ, ਸਭ ਕੁਝ ਹੋਏਗਾ, ਉਹ ਤੇ ਖਤਮ ਵੀ ਹੁੰਦਾ। ਅਸੀਂ ਸਭ ਸਮੇਂ 'ਚ ਹਾਂ, ਉਹ ਸਮੇਂ ਕਰਕੇ ਨਹੀਂ, ਸਮਾਂ ਉਹਦੇ ਕਰਕੇ ਹੈ। ਅਸੀਂ ਸਾਰੇ ਸਮੇਂ 'ਚ ਹਾਂ, ਉਹ ਅਬਿਨਾਸ਼ੀ ਹੈ ਜੀ, ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ, ਡੈਸਟਰੋਏ ਨਹੀਂ ਹੁੰਦਾ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਕਮਾਲ ਦੀ ਗੱਲ, ਰਹਿੰਦਾ ਸਭ ਵਿੱਚ ਹੈ। ਅਬਿਨਾਸ਼ੀ ਪ੍ਰਭ ਮਨ ਮੈਂ ਰਾਖ, ਜੋ ਨਾਸ਼ ਰਹਿਤ ਪ੍ਰਭੂ ਹੈ ਉਹਨੂੰ ਸਦਾ ਚੇਤੇ ਰੱਖ। ਔਰ ਨਾਲ ਇੱਕ ਗੱਲ ਕਹਿ ਦਿੱਤੀ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਹੁਣ ਸਾਡੇ ਮਨ ਵਿੱਚ ਇਹ ਖਿਆਲ ਆ ਜਾਂਦਾ ਵੀ ਅਸੀਂ ਸਭ ਨੂੰ ਛੱਡ ਦਈਏ। ਇੱਥੇ ਤੇ ਫਿਰ ਨਫ਼ਰਤ ਵੀ ਪੈਦਾ ਹੁੰਦੀ ਹੈ ਵੀ ਮੈਨੂੰ ਨਾ ਬੁਲਾ। ਮਾਨੁਖ ਕੀ ਤੂੰ ਪ੍ਰੀਤ ਤਿਆਗ ਦਾ ਮਤਲਬ ਹੈ ਆਪਾਂ ਜਿਹੜੀ ਥਾਂ ਰੱਬ ਦੀ ਹੈ ਬੰਦੇ ਨੂੰ ਦੇ ਦਿੰਦੇ ਆ, ਇਹ ਪ੍ਰੀਤ ਨਾ। ਇਸੇ ਕਰਕੇ ਮਹਿਲਾ ਪੰਜਵਾਂ ਕਹਿੰਦੇ ਨੇ, ਮੈਨੂੰ ਤੇ ਕਹਿੰਦੇ ਨਿਸ਼ਚਾ ਹੋ ਗਿਆ, ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਵੀ ਆਪ ਜੀ ਦੀ ਮੈਨੂੰ ਟੇਕ ਹੈ, ਇਹ ਪੂਰਨ ਭਰੋਸਾ ਹੋ ਗਿਆ, ਕਿਰਪਾ ਹੋ ਜਾਵੇ ਸਾਨੂੰ ਵੀ ਹੋ ਜਾਵੇ। ਦਾਤਾਰ ਵੀ ਉਹੀ ਦਾਤਾ ਹੈ, ਉਹੀ ਸਭ ਨੂੰ ਦਾਤਾਂ ਦੇਣ ਵਾਲਾ ਹੈ। ਜੋ ਕੰਮ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਰ ਦੇਣਾ ਉਹ ਬੰਦਾ ਨਹੀਂ ਕਰ ਸਕਦਾ ਜੀ। ਪਿੱਛੇ ਆਪਾਂ ਇੱਕ ਸ਼ਲੋਕ ਸਰਵਣ ਕੀਤਾ ਸੀ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ। ਕਰਨ ਆਪਾਂ ਠੀਕ ਹੈ ਕਰਨ ਇੱਥੇ ਤੱਕ ਬੰਦਾ, ਪਰ ਕਾਰਨ ਨਹੀਂ ਬਣ ਸਕਦਾ ਜੀ। ਕਰਨ ਤੇ ਕਾਰਨ ਦਾ ਮੂਲ ਇੱਕ ਪ੍ਰਭੂ ਹੈ, ਪਰਮਾਤਮਾ ਹੈ। ਐਸੇ ਤਰ੍ਹਾਂ ਪਰਿਵਾਰ ਮੁਬਾਰਕ ਹੈ, ਭਰੋਸਾ ਕਰੀਏ, ਪਿਆਰ ਵੀ ਇੱਕ ਦੂਜੇ ਨੂੰ ਬੜਾ ਕਰੀਏ, ਪਰ ਇਹ ਵੀ ਸੱਚ ਕਰਕੇ ਜਾਣੀਏ, ਜਨਨ ਪਿਤਾ ਲੋਕ ਸੁਤ ਬਨਤਾ ਕੋਇ ਨਾ ਕਿਸ ਕੀ ਧਰਿਆ। ਜਿੱਥੇ ਬੰਦਾ ਹੈ ਉੱਥੇ ਰੱਬ ਨਾ ਜੋੜੀਏ। ਜੋ ਅਕਾਲ ਪੁਰਖ ਵਾਹਿਗੁਰੂ ਜੀ ਕਰ ਦਿੰਦਾ, ਬੰਦਾ ਨਹੀਂ ਜੀ ਕਰ ਸਕਦਾ। ਮਾਨੁਖ ਕੀ ਤੂੰ ਪ੍ਰੀਤ ਤਿਆਗ, ਤਿਸ ਤੇ ਪਰੈ ਨਾਹੀ ਕਿਛ ਕੋਏ। ਕਿਉਂਕਿ ਪ੍ਰਭੂ ਤੋਂ ਅਗਾਂਹ ਕੋਈ ਹੈ ਹੀ ਨਹੀਂ। ਵੱਡੇ ਵੱਡੇ ਕਾਜ ਨੇ, ਜਿਹੜੇ ਕੰਮ ਨੇ, ਉਹ ਪਰਮਾਤਮਾ ਹੀ ਕਰਦਾ ਹੈ ਜੀ। ਸਰਬ ਨਿਰੰਤਰ ਏਕੋ ਸੋਏ, ਸਭ ਵਿੱਚ ਨਿਰੰਤਰ ਭਾਵ ਪੂਰਾ, ਘੱਟ ਵੱਧ ਨਹੀਂ ਹੈ ਜੀ। ਸਰਬ ਨਿਰੰਤਰ ਏਕੋ ਸੋਏ, ਲਗਾਤਾਰਤਾ ਕੰਟੀਨਿਊ ਵਰਤ ਰਿਹਾ ਸਭ ਵਿੱਚ ਪਰਮਾਤਮਾ ਜੀ। ਆਪੇ ਬੀਨਾ ਆਪੇ ਦਾਨਾ, ਬੀਨਾ ਦੂਰਬੀਨ ਕਹਿ ਲਓ ਜੀ, ਬੀਨਾ ਦੂਰਬੀਨ, ਦੂਰ ਦੀਆਂ ਚੀਜ਼ਾਂ ਵੇਖਣ ਵਾਲਾ ਵੀ ਆਪ ਹੈ। ਆਪਾਂ ਸੌਖੇ ਅਰਥ ਕਰ ਰਹੇ ਹਾਂ ਇੱਦਾਂ। ਦਾਨਾ ਆਪਾਂ ਸਿਆਣੇ ਨੂੰ ਵੀ ਕਹਿ ਦਿੰਦੇ ਹਾਂ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਸੇ ਦੀ ਆਵਾਜ਼ ਸੁਣੀ ਸੀ ਨਾ, ਉਹ ਕੰਨਾਂ ਵਿੱਚ ਮਿੱਠੀ ਆਵਾਜ਼ ਪਈ ਸਾਜ਼ ਦੀ, ਰਬਾਬ ਦੀ, ਨਾਂ ਪੁੱਛਿਆ ਸੀ ਭਾਈ ਨਾਂ ਕੀ ਹੈ? ਕਹਿੰਦੇ ਜੀ ਦਾਨਾ। ਕਹਿੰਦੇ ਦਾਨਾ ਤਾਂ ਸਿਆਣੇ ਨੂੰ ਕਹਿੰਦੇ ਆ, ਵੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਮਹਾਰਾਜ ਬਸ ਕੰਮ ਕਰ ਰਹੇ ਹਾਂ, ਆਹ ਕੰਮ ਕਰਕੇ ਪੇਟ ਪਾਲਦਾ, ਪਰਿਵਾਰ ਵੇਖਦਾ। ਮਹਾਰਾਜ ਕਹਿੰਦੇ ਇਹਦੇ ਵਿੱਚ ਸ਼ਬਦ ਪਾ ਕੇ ਗਾ। ਤੇ ਸੱਚਮੁੱਚ ਜਦੋਂ ਸ਼ਬਦ ਪਾ ਕੇ ਗਾਇਆ, ਅੱਜ ਵੇਖੋ ਸਭ ਤਾਰ। ਜਿਨ੍ਹਾਂ ਨੇ ਵੀ ਭਾਈ ਸੱਚ ਦੀ ਸੰਗਤ ਕੀਤੀ ਹੈ, ਸਤਪੁਰਸ਼ਾਂ ਦੀ ਸੰਗਤ ਕੀਤੀ ਹੈ, ਉਹ ਤਰ ਗਏ, ਉਹਨਾਂ ਦੀ ਕੁਲਾਂ ਤਰ ਜਾਂਦੀਆਂ ਨੇ। ਪਰ ਇੱਥੇ ਵੀ ਦਾਨਾ ਸ਼ਬਦ ਆਇਆ, ਆਪੇ ਬੀਨਾ ਆਪੇ ਦਾਨਾ। ਦਾਨਾ ਦਾਨਸ਼ਵੰਤ ਵੀ ਹੁੰਦਾ ਹੈ ਜੀ, ਜਾਣਨ ਵਾਲਾ ਹੈ, ਪਛਾਣਨ ਵਾਲਾ ਹੈ। ਦਾਨਾ ਸਿਆਣਾ ਇਸ ਕਰਕੇ ਅਰਥ ਕਰ ਰਹੇ ਹਾਂ, ਜੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਇੰਨਾ ਸਿਆਣਾ, ਇੰਨਾ ਸਮਝਦਾਰ ਹੈ, ਤਾਂ ਹੀ ਸਾਡੇ ਕੋਲ ਥੋੜ੍ਹੀ ਬਹੁਤੀ ਸਮਝ ਹੈ, ਅਕਲ ਹੈ। ਜੇ ਉਹ ਆਪ ਸਿਆਣਾ ਤਾਂ ਹੀ ਸਾਡੇ ਕੋਲ ਸਮਝ ਹੈ, ਜੇ ਉਹ ਆਪਣੀ ਸਮਝ ਖਿੱਚ ਲਵੇ ਅਸੀਂ ਕੁਝ ਨਹੀਂ ਕਰ ਸਕਦੇ। ਅਗਿਆਨਤ ਹੈ। ਗਹਿਰ ਗੰਭੀਰ ਗਹੀਰ ਸੁਜਾਨਾ। ਗਹਿਰ ਡੂੰਘਾ ਹੁੰਦਾ ਜੀ, ਗੰਭੀਰ ਤੇ ਗਹੀਰ ਉਹ ਤੋਂ ਵੀ ਡੂੰਘਾ, ਬਹੁਤ ਡੂੰਘਾ, ਉਹ ਡੂੰਘੇ ਤੋਂ ਵੀ ਡੂੰਘਾ ਹੈ। ਸੁਜਾਨਾ ਸਿਆਣਾ ਹੈ, ਜਾਣਨ ਵਾਲਾ ਹੈ। ਜਿਹੜਾ ਬੜਾ ਡੂੰਘਾ ਹੋਵੇ ਨਾ, ਗਹਿਰਾ ਹੋਵੇ, ਛੇਤੀ ਛੇਤੀ ਕੁਝ ਸਮਝ ਨਹੀਂ ਲੱਗ ਸਕਦਾ ਉਹਦੇ ਬਾਰੇ, ਪਰ ਵਾਹਿਗੁਰੂ ਜੀ ਕਿਰਪਾ ਕਰੇ ਸਮਝਾ ਵੀ ਦਿੰਦਾ। ਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ। ਪਾਰ ਬ੍ਰਹਮ ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਪਰਮੇਸ਼ਰ ਸਭ ਤੋਂ ਵੱਡਾ ਹੈ ਜੀ। ਗੋਬਿੰਦ, ਬਿੰਦ ਹੁੰਦਾ ਪਾਲਣ ਵਾਲਾ, ਗੋ ਧਰਤੀ ਸ੍ਰਿਸ਼ਟੀ, ਇਸ ਸ੍ਰਿਸ਼ਟੀ ਨੂੰ ਪਾਲਣ ਵਾਲਾ ਸਭ ਦਾ ਪ੍ਰਤਪਾਲਕ ਹੈ ਜੋ। ਇਹ ਸੰਬੋਧਨ ਹੈ ਜੀ, ਪਾਰ ਬ੍ਰਹਮ ਪਰਮੇਸ਼ਰ, ਹੇ ਧਰਤੀ ਨੂੰ ਪਾਲਣ ਵਾਲੇ ਵਾਹਿਗੁਰੂ ਜੀ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਕਿਰਪਾ ਨਿਧਾਨ ਕਿਰਪਾ ਦੇ ਖਜ਼ਾਨੇ, ਹੇ ਦਿਆਲੂ ਬਖਸ਼ਿਸ਼ਾਂ ਕਰਨ ਵਾਲੇ ਪ੍ਰਭੂ ਜੀ, ਬਖਸ਼ੰਦ ਪਿਤਾ ਜੀ, ਸਾਧ ਤੇਰੇ ਕੀ ਚਰਨੀ ਪਾਉ। ਜਿਹੜੇ ਆਪ ਜੀ ਦੇ ਨਾਮ ਜਪਣ ਵਾਲੇ ਸਾਧੂ ਨੇ, ਸੰਤ ਨੇ, ਮੈਂ ਉਹਨਾਂ ਦੇ ਚਰਨੀ ਪੈ ਜਾਵਾਂ। ਜਿਵੇਂ ਵਿੱਦਿਆ ਆਪਾਂ ਕਿਸੇ ਟੀਚਰ ਪਾਸੋਂ ਸਿੱਖਦੇ ਹਾਂ, ਜਿਹੜੇ ਸਭ ਨੂੰ ਇੱਕੋ ਪੜ੍ਹਾਈ ਕਰਾਉਣ, ਮੇੜ ਤੇੜ ਨਾ ਹੋਵੇ, ਆਪ ਜੀ ਉਹਨਾਂ ਦੀ ਸੰਗਤ ਬਖਸ਼ਿਸ਼ ਕਰੋ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ। ਅਨਰਾਉ ਪ੍ਰੇਮ ਹੁੰਦਾ ਜੀ, ਪਿਆਰ ਹੁੰਦਾ। ਉਹਨਾਂ ਦੇ ਮਨ ਵਿੱਚ ਇਹ ਪ੍ਰੇਮ ਹੈ, ਇਹ ਪਿਆਰ ਹੈ ਵੀ ਮੇਰੀ ਇੱਛਾ ਹੈ ਉਹਨਾਂ ਦੀ ਸੰਗਤ ਬਖਸ਼ਿਸ਼ ਕਰੋ। ਜਿਵੇਂ ਮਹਿਲਾ ਦੂਜਾ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੰਗਤ ਮਿਲ ਗਈ, ਇਸੇ ਤਰ੍ਹਾਂ ਆਪ ਜੀ ਕਿਰਪਾ ਕਰਕੇ ਸੰਗਤ ਬਖਸ਼ਿਸ਼ ਕਰੋ।
ਉਹਨਾਂ ਦੀ ਸੰਗਤ ਦੁਆਰਾ ਮੈਂ ਆਪ ਜੀ ਦੇ ਚਰਨਾਂ ਨਾਲ ਜੁੜ ਜਾਵਾਂ। ਚਰਨ ਕੀ ਹੈ ਜੀ? ਗੁਰੂ ਕਾ ਸ਼ਬਦ। ਅਸੀਂ ਆਪ ਜੀ ਦੀ ਗੁਰਬਾਣੀ ਨਾਲ ਜੁੜ ਜਾਈਏ। ਸਾਧ ਤੇਰੇ ਕੀ ਚਰਨੀ ਪਾਉ, ਨਾਨਕ ਕੈ ਮਨ ਇਹ ਅਨਰਾਉ।